ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Dhadi bibi Sandeep Kaur Phagwara. ਮੌਸਮ ਖਰਾਬ ਹੋਣ ਕਰਕੇ ਪਾਣੀ ਦੇ ਹੇਠ ਆਏ ਇਲਾਕੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਉਹ ਆਪਣੇ ਛੱਤਾਂ ਤੇ ਤੰਬੂ ਲਾ ਕੇ ਬੈਠੇ ਹੋਏ ਨੇ ਤੇ ਮੀਂਹ ਆਉਣ ਕਰਕੇ ਉਹਨਾਂ ਦਾ ਛੱਤਾਂ ਉੱਤੇ ਰਹਿਣਾ ਵੀ ਔਖਾ ਹੋਇਆ ਪਿਆ ਏ। ਕੁਝ ਪਰਿਵਾਰਾਂ ਨਾਲ ਅਸੀਂ ਗੱਲ ਕੀਤੀ ਕਿ ਤੁਸੀਂ ਆਪਣੀ ਛੱਤ ਤੋਂ ਥੱਲੇ ਆ ਜਾਓ ਕਮਰਿਆਂ ਦੇ ਵਿੱਚ, ਤੇ ਜਿਹੜਾ ਫੁੱਟ ਫੁੱਟ ਪਾਣੀ ਆਇਆ ਉੱਥੇ ਤੁਸੀਂ ਮੰਜੇ ਡਾਹ ਲਵੋ। ਤੇ ਪਰਿਵਾਰਾਂ ਦਾ ਕਹਿਣਾ ਸੀ ਕਿ ਅਸੀਂ ਮੰਜੇ ਜਿਹੜੇ ਜੇ ਡਾਹ ਵੀ ਲਵਾਂਗੇ ਤਾਂ ਉਹਨਾਂ ਮੰਜਿਆਂ ਤੇ ਆ ਕੇ ਡੱਡੂ, ਸੱਪ, ਠੂਹੇ ਜਿਹੜੇ ਨੇ ਬਹਿ ਜਾਂਦੇ ਨੇ ਤੇ ਥੱਲੇ ਸਾਡੀ ਜਾਨ ਨੂੰ ਖਤਰਾ ਹੈ। ਉੱਪਰ ਬੇਸ਼ੱਕ ਮੀਂਹ ਪੈ ਰਿਹਾ ਏ, ਪਰ ਸਾਡੀ ਜਾਨ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ, ਇਹ ਸਾਨੂੰ ਪਤਾ ਹੈ। ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਪਰ ਆਪਣੇ ਘਰਾਂ ਨੂੰ ਕਿਉਂ ਨਹੀਂ ਛੱਡ ਰਹੇ? ਪ੍ਰਾਈਮ ਏਸ਼ੀਆ ਟੀਵੀ ਦੀਆਂ ਖਬਰਾਂ ਮੈਂ ਸੁਣ ਰਹੀ ਸਾਂ ਤੇ ਉਹਨਾਂ ਨੇ ਵੀਰਾਂ ਨੇ ਵੀ ਇਸੇ ਗੱਲ ਤੇ ਵਿਚਾਰ ਕੀਤੀ ਸੀ ਕਿ ਪੰਜਾਬੀ ਜਿਹੜੇ ਲੋਕ ਨੇ ਉਹ ਆਪਣੇ ਘਰਾਂ ਨੂੰ ਕਿਉਂ ਨਹੀਂ ਛੱਡ ਰਹੇ। ਉਹਦਾ ਕਾਰਨ ਇਹੀ ਹੈ ਕਿ ਉਹ ਇਲਾਕੇ ਪਹਿਲਾਂ ਵੀ ਪਾਣੀ ਦੀ ਮਾਰ ਹੇਠ ਆ ਚੁੱਕੇ ਸਨ ਔਰ ਉੱਥੇ ਕਈ ਵਾਰ ਚੋਰੀਆਂ ਹੋ ਚੁੱਕੀਆਂ ਸਨ ਤੇ ਚੋਰਾਂ ਨੂੰ ਮੌਕਾ ਮਿਲਿਆ ਚੋਰੀ ਕਰਨ ਦਾ ਤੇ ਉਹਨਾਂ ਨੇ ਸਮਾਨ ਨੂੰ ਚੋਰੀ ਕੀਤਾ। ਤੇ ਉਹਨਾਂ ਨੂੰ ਵੀ ਇਹੀ ਡਰ ਹੈ ਕਿ ਜੇ ਅਸੀਂ ਆਪਣੇ ਘਰਾਂ ਨੂੰ ਛੱਡਾਂਗੇ ਤਾਂ ਚੋਰ ਜਿਹੜੇ ਨੇ ਮੌਕਾ ਲੱਭ ਕੇ ਤੇ ਸਾਡੇ ਘਰਾਂ ਦੇ ਵਿੱਚੋਂ ਸਮਾਨ ਚੋਰੀ ਕਰਕੇ ਲੈ ਜਾਣਗੇ। ਬੜੀ ਹੈਰਾਨੀ ਹੁੰਦੀ ਹੈ ਕਿ ਸਾਡੀ ਇਨਸਾਨੀਅਤ ਕਿੱਥੇ ਜਾ ਕੇ ਮਰ ਗਈ। ਜਿਹੜੇ ਲੋਕ ਪਹਿਲਾਂ ਹੀ ਮਰੇ ਨੇ, ਜਿਹੜੇ ਲੋਕ ਪਹਿਲਾਂ ਹੀ ਰੋਟੀ ਤੋਂ ਆਤੁਰ ਨੇ, ਜਿਹੜੇ ਲੋਕ ਪਹਿਲਾਂ ਹੀ ਉਡੀਕ ਕਰ ਰਹੇ ਨੇ ਕਿਸੇ ਦੀ ਕਿ ਕੋਈ ਆਵੇਗਾ ਸਾਨੂੰ ਰੋਟੀ ਦੇਵੇਗਾ, ਕੋਈ ਆਵੇਗਾ ਸਾਨੂੰ ਤੰਬੂ ਲਾ ਕੇ ਦੇਵੇਗਾ, ਕੋਈ ਆਵੇਗਾ ਸਾਡੇ ਬੱਚਿਆਂ ਲਈ ਕੁਝ ਲੈ ਕੇ ਆਵੇਗਾ, ਤੇ ਉਹਨਾਂ ਨੂੰ ਤੁਸੀਂ, ਉਹ ਜਿਹੜੇ ਪਹਿਲਾਂ ਹੀ ਮਰੇ ਨੇ, ਉਹਨਾਂ ਨੂੰ ਕੀ ਮਾਰੋਗੇ ਤੁਸੀਂ? ਕੀ ਚੋਰੀ ਕਰੋਗੇ ਉਹਨਾਂ ਦਾ? ਤੇ ਗੁਰਬਾਣੀ ਦਾ ਫਰਮਾਨ ਹੈ, ਠੱਗ ਖਾਧਾ ਮੁਰਦਾਰ। ਜੇ ਤੁਸੀਂ ਕਿਸੇ ਪਰਿਵਾਰ ਦੇ ਵਿੱਚ ਆਹ ਹਾਲਾਤਾਂ 'ਚ ਚੋਰੀ ਕਰੋਗੇ ਨਾ, ਤੇ ਤੁਸੀਂ ਮੁਰਦਾ ਖਾਓਗੇ। ਇਕੱਲੇ ਨਹੀਂ, ਤੁਹਾਡਾ ਪਰਿਵਾਰ ਵੀ ਮੁਰਦਾ ਖਾਵੇਗਾ ਜੇ ਤੁਸੀਂ ਅਗਲਿਆਂ ਨੂੰ ਤੰਗ ਕਰੋਗੇ। ਉਹ ਪਹਿਲਾਂ ਹੀ ਮਰੇ ਨੇ। ਇਸ ਕਰਕੇ ਜਿਹੜੇ ਚੋਰ ਚੋਰੀ ਕਰਨ ਦੀਆਂ ਵਿਉਂਤਾਂ ਬਣਾ ਰਹੇ ਨੇ ਨਾ, ਉਹਨਾਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਤੁਸੀਂ ਇਹ ਕੰਮ ਕਦੇ ਨਾ ਕਰਿਓ। ਚੰਗੇ ਇਨਸਾਨ ਬਣੋ। ਅੱਜ ਦੇ ਹਾਲਾਤਾਂ ਦੇ ਵਿੱਚ ਇੱਕ ਦੂਜੇ ਦਾ ਸਾਥ ਦਿਓ, ਇੱਕ ਦੂਜੇ ਦੇ ਮਦਦਗਾਰ ਬਣ ਕੇ, ਇੱਕ ਦੂਜੇ ਦੇ ਸਾਥੀ ਬਣ ਕੇ ਇੱਕ ਦੂਜੇ ਦਾ ਸਾਥ ਦਿਓ। ਚੋਰੀ ਵਾਲੇ ਪਾਸੇ ਨਾ ਜਾਇਓ, ਉਹਨਾਂ ਤੇ ਰਹਿਮ ਕਰਿਓ, ਉਹਨਾਂ ਤੇ ਰਹਿਮ ਕਰਕੇ ਇਹ ਜਿਹੜੀ ਆਦਤ ਛੱਡਿਓ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।